ਮੇਰੇ ਲਈ Shiv Kumar Batalvi ਉਹ ਦਰਵੇਸ਼ ਹੈ।
ਪਲੰਚ
ਕਿਸੇ ਵੀ ਗੀਤ ਦੀ ਸ਼ੁਰੂਆਤ ਦੇ ਵਿੱਚ ਉਹ ਇੱਕ ਓੰਕਾਰ। ਮਿਹਰਬਾਨ ਦਾ ਘਰ ਦਾ ਨਾਂ ਵਿੱਕੀ ਹੈ ਤੇ ਵਿੱਕੀ ਨੂੰ ਨਾਲ ਉਂਗਲੀ ਲਾਈ ਤੇ ਵੀਹ ਸੈਕਟਰ ਦੀ ਮਾਰਕੀਟ ਦੇ ਵਿੱਚੋਂ ਆਲੂ ਗੋਭੀ ਲੈ ਕੇ ਤੇ ਨਾਲ ਮਸਰਾਂ ਦੀ ਦਾਲ ਦੇ ਨਾਲ ਦੋਸਤਾਂ ਨੂੰ ਰੋਟੀਆਂ ਖਵਾਈਆਂ।
ਅੱਛਾ। ਰੋਟੀ ਖਵਾਈ।
ਤੇ ਸ਼ਿਵ ਨੇ ਸਿਰਫ ਇੰਨੀ ਗੱਲ ਕਹੀ, ਚਲੀਏ ਯਾਰ, ਹਾਲੇ ਮੇਰੀ ਕਵਿਤਾ ਦਾ ਵਕਤ ਨਹੀਂ ਹੋਇਆ।
ਹਾਏ ਹਾਏ।
ਸ਼ਿਵ ਨੇ ਆਪਣੀਆਂ ਕਵਿਤਾਵਾਂ ਦੇ ਜ਼ਰੀਏ ਦੱਸਿਆ ਤੁਹਾਨੂੰ ਕਿ ਜਦੋਂ ਸ਼ਾਮ ਹੁੰਦੀ ਹੈ ਨਾ, ਸ਼ਹਿਰ ਤੇਰੇ ਤਰਕਾਲਾਂ ਢਲੀਆਂ।
ਹੂੰ ਹੂੰ
ਤਰਕਾਲਾਂ ਕੀ ਹੁੰਦੀਆਂ, ਲੋਢਾ ਵੇਲਾ ਕੀ ਹੁੰਦਾ, ਆਥਣ ਵੇਲਾ ਕੀ ਹੁੰਦਾ, ਸ਼ਾਮ ਕੀ ਹੁੰਦੀ ਹੈ, ਸੋ ਪੌ ਫੁਟਾਲਾ ਕੀ ਹੁੰਦਾ, ਅੰਮ੍ਰਿਤ ਵੇਲਾ ਕੀ ਹੁੰਦਾ।
ਹੂੰ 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 ਹੂੰ। Shiv Kumar Batalvi ਬਿਰਹਾ ਦਾ ਸੁਲਤਾਨ, ਪੀੜਾਂ ਦਾ ਸੌਦਾਗਰ ਵੀ ਕਿਹਾ ਜਾਂਦਾ ਹੈ। ਹੋਰ ਵੀ ਕਈ ਨਾਮ ਉਹਨਾਂ ਦੇ ਨਾਮ ਨਾਲ ਜੋੜੇ ਜਾਂਦੇ ਨੇ। ਉਹਨਾਂ ਦੀ ਸ਼ਾਇਰੀ, ਉਹਨਾਂ ਦੇ ਗੀਤ ਅੱਜ ਵੀ ਕਿਵੇਂ ਰੈਲੇਵੈਂਟ ਨੇ ਸੁਸਾਇਟੀ ਦੇ ਵਿੱਚ ਜਾਂ ਇਸ਼ਕ ਕਰਨ ਵਾਲੇ ਲੋਕਾਂ ਦੇ ਲਈ, ਉਹਨਾਂ ਆਸ਼ਿਕ ਲੋਕਾਂ ਦੇ ਲਈ ਜਿਹੜੇ ਕਵੀ ਨੂੰ, ਕਵਿਤਾ ਨੂੰ, ਕਲਾ ਨੂੰ ਪਿਆਰ ਕਰਦੇ ਨੇ, ਗੀਤਾਂ ਨੂੰ ਪਿਆਰ ਕਰਦੇ ਨੇ। ਭੁਪਿੰਦਰ ਮਲਿਕ ਸਾਹਿਬ ਹੋਰਾਂ ਦੀ ਨੇੜਤਾ ਉਹਨਾਂ ਦੇ ਪਰਿਵਾਰ ਦੇ ਨਾਲ ਹੈ। ਪਿਛਲੇ ਤਕਰੀਬਨ ਗਿਆਰਾਂ ਬਾਰਾਂ ਸਾਲਾਂ ਤੋਂ ਉਹਨਾਂ ਦੀ ਨੇੜਤਾ ਹੈ। ਮਿਸਿਸ ਬਟਾਲਵੀ ਯਾਨੀ ਕਿ Aruna Batalvi, Shiv Kumar Batalvi ਦੇ ਧਰਮ ਪਤਨੀ, ਅੱਜ ਕੱਲ੍ਹ Canada ਰਹਿੰਦੇ ਨੇ। Canada ਦੇ ਵਿੱਚ ਉਹਨਾਂ ਦੇ ਘਰ ਇਹਨਾਂ ਨੇ ਮੁਲਾਕਾਤ ਵੀ ਕੀਤੀ। ਹੁਣ ਆਪਾਂ ਮਲਿਕ ਸਾਹਿਬ ਤੋਂ ਇਹ ਜਾਣਾਂਗੇ ਕਿ ਜੋ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ Shiv Kumar Batalvi ਬਾਰੇ, ਉਹ ਗੱਲਾਂ ਜਿਹੜੀਆਂ ਤੁਸੀਂ ਅੱਜ ਤੱਕ ਕਿਤੇ ਨਹੀਂ ਸੁਣੀਆਂ। ਪਰ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਮਲਿਕ ਸਾਹਿਬ ਦੇ ਲਈ Shiv Kumar Batalvi ਕੀ ਨੇ?
ਮੇਰੇ ਲਈ Shiv Kumar Batalvi ਉਹ ਦਰਵੇਸ਼ ਹੈ ਜਿਸ ਨੇ ਆਪਣੇ ਗੀਤਾਂ ਦੇ ਜ਼ਰੀਏ, ਆਪਣੀ ਕਵਿਤਾ ਦੇ ਜ਼ਰੀਏ ਨਾ ਸਿਰਫ Punjabi ਅਖਾਣਾ, ਮੈਟਾਫਰ, ਫੋਕ ਈਡੀਅਮ, ਲੋਕਗੀਤੀਆਂ ਦੀ ਉਮਰ ਵਧਾਈ ਹੈ, ਬਲਕਿ Punjabi ਭਾਸ਼ਾ ਦੀ ਉਮਰ ਵੀ ਵਧਾਈ ਹੈ।
ਹੂੰ
ਗੁਰਬਾਣੀ ਤੋਂ ਬਾਅਦ
ਜੀ
ਜੇ ਸਭ ਤੋਂ ਜ਼ਿਆਦਾ ਫੋਕ ਈਡੀਅਮ ਜਿਹੜਾ ਇਸਤੇਮਾਲ ਕੀਤਾ, ਉਹ ਜਾਂ ਤਾਂ ਵਾਰਿਸ ਸ਼ਾਹ ਨੇ ਕੀਤਾ ਤੇ ਉਸ ਤੋਂ ਬਾਅਦ ਉਹ Shiv Kumar Batalvi ਦੇ ਹਿੱਸੇ ਆਇਆ।
ਹੂੰ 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 ਹੂੰ
ਸ਼ਿਵ ਦੀ ਜ਼ਿੰਦਗੀ ਨਾਲ ਜੁੜੀਆਂ ਬਹੁਤ ਗੱਲਾਂ ਨੇ, ਛੋਟੀਆਂ-ਛੋਟੀਆਂ ਘਟਨਾਵਾਂ ਨੇ।
ਹੂੰ
ਸ਼ਿਵ ਜਦੋਂ ਵੀ ਕਵਿਤਾ ਲਿਖਣ ਵਾਸਤੇ ਬੈਠਦੇ ਤੇ ਮਿਸਿਸ ਬਟਾਲਵੀ ਨੇ ਉਹ ਕਹਿਣਾ, ਉਹ ਮੰਜੇ ਦੀ ਉਹ ਸਿਰਹਾਣੇ ਦੀ ਢੋਅ ਲਾ ਲੈਣੀ ਤੇ ਗੱਤਾ ਜਿਹਾ ਰੱਖ ਕੇ ਸਭ ਤੋਂ ਪਹਿਲਾਂ ਉਹ ਇੱਕ ਓੰਕਾਰ ਲਿਖਦੇ।
ਹੂੰ ਕਿਸੇ ਵੀ ਵੰਨਗੀ ਨੂੰ ਲਿਖਣ ਤੋਂ ਪਹਿਲਾਂ ਚਾਹੇ।
ਕਿਸੇ ਵੀ ਗੀਤ ਦੀ ਸ਼ੁਰੂਆਤ ਦੇ ਵਿੱਚ ਉਹ ਇੱਕ ਓੰਕਾਰ ਉੱਥੋਂ ਸ਼ੁਰੂ ਕਰਦੇ ਸੀ।
ਅੱਛਾ ਜੀ, ਇਹ ਪਹਿਲੀ ਗੱਲ ਹੋ ਗਈ।
ਇਹ ਪਹਿਲੀ ਗੱਲ।
ਜੀ।
ਦੂਸਰੀ ਗੱਲ, ਸ਼ਿਵ ਦੀ ਵਿਆਹ ਹੋਇਆ ਜਦੋਂ, ਤੇ ਜਿਹੜਾ ਆਪਣਾ ਮਾਝੇ ਦਾ ਖੇਤਰ ਹੈ ਖਾਸ ਕਰਕੇ, ਵੈਸੇ ਤਾਂ ਸਾਰੇ Punjab 'ਚ ਵੀ ਇਹ ਮਾਨਤਾ ਕਿ ਅੰਮ੍ਰਿਤਸਰ ਦੇ ਨੇੜੇ ਬੀੜ ਬਾਬਾ ਬੁੱਢਾ ਸਾਹਿਬ ਹੈ, ਤੇ ਉੱਥੇ ਜਿਹੜੀਆਂ ਵਿਆਹ ਤੋਂ ਬਾਅਦ ਜਿਹੜਾ ਨਵਾਂ ਵਿਆਹ ਜੋੜਾ ਹੈ ਉਹ ਉੱਥੇ ਮੱਥਾ ਟੇਕਣ ਜਾਂਦਾ, ਤੇ ਇਹ ਮਾਨਤਾ ਹੈ ਕਿ ਉੱਥੋਂ ਪੁੱਤਰ ਦੀ ਦਾਤ ਜੋ ਇੱਕ ਬਣਿਆ ਹੋਇਆ ਹੈ।
ਹੂੰ ਹੂੰ ਜੀ ਜੀ ਜੀ। ਹੂੰ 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 ਜੀ।
ਤੇ ਸ਼ਿਵ ਨੇ ਵੀ ਕਿਹਾ ਅਰੁਣ ਜੀ ਨੂੰ ਕਿ ਆਪਾਂ ਨਾ ਉੱਥੇ ਬੀੜ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਣਾ ਸਵੇਰੇ, ਬੱਸ 'ਤੇ ਆਪਾਂ ਦਿਨ ਹੋ ਗਿਆ, ਤੇ ਤੂੰ ਉੱਥੇ ਆਪਾਂ ਰੁਮਾਲਾ ਚੜਾਉਣਾ ਹੈ, ਤਾਂ ਤੂੰ ਰੁਮਾਲਾ ਲੈ ਲਈ।
ਹੂੰ ਹੂੰ ਹੂੰ
ਉੱਥੇ ਪਹੁੰਚ ਗਏ, ਮੱਥਾ ਟੇਕਣ ਲੱਗੇ ਤੇ ਸ਼ਿਵ ਕਹਿੰਦੇ ਵੀ ਉਹ ਰੁਮਾਲਾ ਕੱਢ, ਆਪਾਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ 'ਤੇ ਚੜਾਉਣਾ।
ਹੂੰ ਹੂੰ
ਤੇ ਅਰੁਣ ਜੀ ਨੇ ਇੱਕ ਝੋਲੇ ਚੋਂ, ਬੂਟੀਆਂ ਵਾਲਾ ਝੋਲਾ ਚਿੱਟੇ ਰੰਗ ਦਾ ਨਾ, ਐਂ ਕਰਕੇ ਤੋਤੇ ਬਣੇ ਹੁੰਦੇ ਆ, ਤੇ ਉਹ ਝੋਲੇ ਚੋਂ ਨਾ ਇੱਕ ਕਰੋਸ਼ੀਏ ਦਾ ਕੱਢਿਆ ਰੁਮਾਲ ਲਿਆ ਤੇ ਸ਼ਿਵ ਨੂੰ ਫੜਾਤਾ।
ਹਾਂ, ਕਢਾਈ ਕਢਾਈ ਕਰੀ ਹੁੰਦੀ। ਅੱਛਾ। ਹੂੰ
ਉਹ ਕਹਿੰਦੇ ਇਹ ਰੁਮਾਲਾ ਸਾਹਿਬ ਨਹੀਂ ਹੁੰਦਾ, ਰੁਮਾਲਾ ਤਾਂ ਬਹੁਤ ਬਾਬਾ ਜੀ ਦੇ ਬੀੜ।
ਰੁਮਾਲਾ ਸਾਹਿਬ ਜੀ। ਹੂੰ
ਤੇ ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ।
ਹੂੰ
ਮਤਲਬ ਇਹਦੀਆਂ ਛੋਟੀਆਂ ਛੋਟੀਆਂ ਕਿੰਨੀਆਂ ਹੀ ਗੱਲਾਂ।
ਹੂੰ ਇਹ ਹੁਣ ਤੀਸਰਾ ਪੁਆਇੰਟ ਦੱਸ ਰਹੇ ਹੋ ਤੁਸੀਂ?
ਇੱਕ ਵਾਰੀ, ਹਾਂਜੀ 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 ਤੇ ਇੱਕ ਵਾਰੀ ਦੀ ਗੱਲ ਹੈ ਕਿ ਸ਼ਿਵ ਆਪਣੇ ਦੋਸਤਾਂ ਦੇ ਨਾਲ ਸ਼ਾਮ ਨੂੰ ਬੈਠੇ ਸਨ ਤੇ ਉਹਨਾਂ ਨੇ ਦੋਸਤਾਂ ਨੂੰ ਕਹਿਤਾ ਵੀ ਕੱਲ੍ਹ ਰਾਤ ਦੀ ਰੋਟੀ ਤੁਸੀਂ ਨਾ ਮੇਰੇ ਵੱਲ ਖਾਣੀ ਹੈ।
ਇਹ ਹੁਣ ਤੀਸਰੇ ਪੁਆਇੰਟ ਤੇ ਆ ਗਏ ਤੁਸੀਂ। ਜੀ। ਜੀ। ਹੂੰ
ਠੀਕ ਹੈ ਜੀ, ਗੱਲ ਹੋ ਗਈ। ਉਸ ਤੋਂ ਬਾਅਦ ਘਰ ਕਿਹਾ ਹੀ ਨਹੀਂ, ਭੁੱਲ ਗਏ ਵੀ ਅਗਲੇ ਦਿਨ ਦੋਸਤਾਂ ਦੀ ਰੋਟੀ ਹੈ।
ਅੱਛਾ। ਰਾਤ ਦਾ ਖਾਣਾ ਜਾਂ ਜੋ ਵੀ ਹੈ, ਰੋਟੀ ਹੈ। ਹੂੰ ਹੂੰ
ਤੇ ਉਹ ਜਿਹੜੇ ਮਿੱਤਰ ਸੀਗੇ ਉਹ ਨਿਸ਼ਚਿਤ ਸਮੇਂ ਤੇ ਆ ਗਏ। ਇੱਕੀ ਸੈਕਟਰ ਰਹਿੰਦੇ ਸੀਗੇ Chandigarh, ਇੱਕੀ ਸੈਕਟਰ ਵੀਹ ਔਰ ਇੱਕੀ ਸੈਕਟਰ ਦੀਆਂ ਲਾਈਟਾਂ 'ਤੇ ਇੱਕੀ ਵਾਲੇ ਸਾਈਡ 'ਤੇ ਰਹਿੰਦੇ ਸੀਗੇ।
Chandigarh. ਹੂੰ
ਤੇ ਜਦੋਂ ਵੇਖਿਆ ਬਈ ਉਹ ਆ ਗਏ, ਕਹਿੰਦੇ ਵੀ ਅਸੀਂ ਤਾਂ ਰੋਟੀ ਖਾਣ ਆਏ ਹਾਂ। ਤੇ ਉਹ ਇਹ ਥੋੜ੍ਹਾ ਨਾਰਾਜ਼ ਹੋਏ ਸ਼ਿਵ ਨਾਲ ਵੀ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਹੂੰ ਹੂੰ ਹੂੰ
ਚਲੋ ਆ ਗਏ। ਉੱਧਰੋਂ ਰੱਬੋਂ ਘਰ ਦੀ ਫਰਿੱਜ ਵੀ ਖਰਾਬ, ਗਰਮੀਆਂ ਦੇ ਦਿਨ, ਤੇ ਪੂਜਾ ਨੂੰ ਉਮਰ ਛੋਟੀ ਸੀ ਤੇ ਉਹਨੂੰ ਗੁਆਂਢੀਆਂ ਨੂੰ ਫੜਾਇਆ ਤੇ ਵਿੱਕੀ ਨੂੰ, ਮਿਹਰਬਾਨ ਦਾ ਘਰ ਦਾ ਨਾਂ ਵਿੱਕੀ ਹੈ, ਤੇ ਵਿੱਕੀ ਨੂੰ ਨਾਲ ਉਂਗਲੀ ਲਾਈ ਤੇ ਵੀਹ ਸੈਕਟਰ ਦੀ ਮਾਰਕੀਟ ਦੇ ਵਿੱਚੋਂ ਆਲੂ ਗੋਭੀ ਲੈ ਕੇ ਤੇ ਨਾਲ ਮਸਰਾਂ ਦੀ ਦਾਲ ਦੇ ਨਾਲ ਦੋਸਤਾਂ ਨੂੰ ਰੋਟੀਆਂ ਖਵਾਈਆਂ।
ਅੱਛਾ। ਹੂੰ ਉਹਨਾਂ ਦੀ ਬੇਟੀ। ਹੂੰ। ਅੱਛਾ। ਰੋਟੀ ਖਵਾਈ। ਅੱਛਾ ਜੀ।
ਇੱਕ ਹੋਰ ਘਟਨਾ ਹੈ, ਉਸੇ ਜਗ੍ਹਾ ਦੀ ਹੋਈ ਆ।
ਹੂੰ ਹੂੰ ਹੂੰ
ਕਹਿੰਦੇ ਨੇ ਕਿ ਇਹ ਇਹ ਭੂਸ਼ਣ ਧਿਆਨਪੁਰੀ ਵਾਲਿਆਂ ਨੇ ਇਹ ਗੱਲ ਜ਼ਿਕਰ ਕੀਤਾ ਸੀਗਾ।
ਜੀ।
ਕਹਿੰਦੇ ਇਹ ਪੰਜ ਚਾਰ ਦੋਸਤ ਇਕੱਠੇ ਸਨ, ਹਰਭਾਗ ਸਿੰਘ ਜੀ, ਭੂਸ਼ਣ ਧਿਆਨਪੁਰੀ ਤੇ ਹੋਰ ਮਿੱਤਰ ਪੰਜ ਛੇ ਜਾਣੇ।
ਹੂੰ
ਉਹ ਵੀਹ ਇੱਕੀ ਸੈਕਟਰ ਦੀ ਉਹਨਾਂ ਲਾਈਟਾਂ ਦੇ ਨਾਲ ਉਹ ਰੇਲਿੰਗ ਹੈ ਤੇ ਉੱਥੇ ਨਾ ਰਾਤ ਨੂੰ ਇਹ ਸੈਰ ਕਰ ਰਹੇ ਸਨ ਰਾਤ ਦੇ ਡੇਢ ਦੋ ਵਜੇ,
ਜੀ। ਹੂੰ ਹੂੰ ਹੂੰ
ਤੇ ਅਚਾਨਕ ਇੱਕ ਪੁਲਿਸ ਦਾ ਟਰੱਕ ਆਇਆ।
ਉਹ ਤੁਸੀਂ ਮੈਨੂੰ ਗੱਲ ਗੱਡੀ 'ਚ ਦੱਸ ਰਹੇ ਸੀਗੇ।
ਹਾਂ ਹਾਂ, ਉਹ ਪੁਲਿਸ ਦਾ ਟਰੱਕ ਆਇਆ ਤੇ ਪੁਲਿਸ ਵਾਲਿਆਂ ਨੇ ਉਹ ਰੋਕਿਆ।
ਹਾਂ ਹਾਂ ਹਾਂ। ਰੋਕਿਆ ਵੀ ਕੀ?
ਕਹਿੰਦਾ ਵੀ ਕਿੱਥੇ ਫਿਰਦੇ ਇਸ ਵੇਲੇ, ਉਹ ਆਪਣੇ ਪੁਲਸੀਆ ਅੰਦਾਜ਼ ਦੇ ਵਿੱਚ।
ਹਾਂ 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 ਹਾਂ, ਰੌਬ ਦੇ ਵਿੱਚ। ਹੂੰ
ਹਾਂ, ਤੇ ਵਿੱਚੋਂ ਇੱਕ ਸੱਜਣ ਨੇ ਕਿਹਾ, ਉਹਨੇ ਸੋਚਿਆ ਵੀ ਇਹ Shiv Kumar Batalvi ਨੂੰ ਜਾਣਦਾ ਹੋਣਾ। ਕਹਿੰਦਾ ਜਨਾਬ ਇਹ ਸ਼ਿਵ ਕੁਮਾਰ ਨੇ, ਆਪਾਂ ਇਹਨਾਂ ਦੇ ਨਾ ਕਵਿਤਾ ਸੁਣਦੇ ਪਏ ਹਾਂ।
ਹੂੰ ਹੂੰ ਹੂੰ। ਅੱਛਾ।
ਐਂ ਕਰਕੇ ਵੇਖ ਕੇ ਨਾ ਕਹਿੰਦਾ ਇਹ ਕੀ ਟਾਈਮ ਹੋਇਆ ਕਵਿਤਾ ਦਾ, ਚਲੋ ਘਰ ਚਲੋ।
ਹਾਂ। ਹੂੰ ਹੂੰ ਹੂੰ।
ਤੇ ਸ਼ਿਵ ਨੇ ਸਿਰਫ ਇੰਨੀ ਗੱਲ ਕਹੀ, ਚਲੀਏ ਯਾਰ, ਹਾਲੇ ਮੇਰੀ ਕਵਿਤਾ ਦਾ ਵਕਤ ਨਹੀਂ ਹੋਇਆ।
ਹਾਏ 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 ਹਾਏ।
ਪਰ ਸੁਨੀਲ, ਅੱਜ ਕਿੰਨੇ ਸਾਲਾਂ ਬਾਅਦ ਤੇ ਇਸ ਤੋਂ ਵੀ ਕਈ ਕਈ ਸਾਲਾਂ ਸਦੀਆਂ ਬਾਅਦ ਸ਼ਿਵ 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 ਦੀ ਸ਼ਿਵ ਦੀ ਕਵਿਤਾ ਅਮਰ ਰਹੇਗੀ।
ਹਾਂ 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 ਹਾਂ। ਇਹ ਵਕਤ ਰੁਕ ਹੀ ਨਹੀਂ ਸਕਦਾ ਔਰ ਸ਼ਿਵ ਦੀ ਕਵਿਤਾ ਦਾ ਵਕਤ ਨਹੀਂ ਰੁਕ ਸਕਦਾ। ਹੂੰ
ਇੱਕ ਹੋਰ ਘਟਨਾ ਹੈ, ਕਹਿੰਦੇ ਕਿ ਸਵੇਰੇ ਸਵੇਰੇ ਸਕੂਲ ਦਾ ਟਾਈਮ ਹੈ ਤੇ ਇੱਕ ਮਾਸਟਰ ਸਾਈਕਲ ਤੇ ਜਾ ਰਿਹਾ, ਸਕੂਲ ਦਾ ਟਾਈਮ ਹੋ ਰਿਹਾ, ਤੇ ਉਹਨੇ ਆਪਣੀ ਦੋ ਝੋਲੇ ਟੰਗੇ ਹੋਏ ਨੇ, ਉਹਦੇ 'ਚ ਭਖੜਾ, ਬਘਾਟ, ਅਮਲਤਾਸ, ਜੜੀ ਬੂਟੀਆਂ, ਕਿੰਨਾ ਹੀ ਕੁਛ ਉਹਦੇ ਵਿੱਚ ਨਾ ਭਰਿਆ ਹੋਇਆ।
ਹੂੰ ਜੀ। ਹੂੰ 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 ਹੂੰ
ਤੇ ਇੱਕ ਦੂਜੇ ਇੱਕ ਅਧਿਆਪਕ ਹੋਰ ਕਹਿੰਦਾ, ਮਾਸਟਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੂੰ
ਉਹ ਕਹਿੰਦਾ ਆਹ ਕੀ ਰੱਖਿਆ ਵੀ ਤੁਸੀਂ ਤਾਂ Punjabi ਦੇ ਅਧਿਆਪਕ ਹੋ ਤੇ ਇਹ ਚੀਜ਼ਾਂ ਇਹ ਕਿਹੜਾ ਉਹਦੇ ਬਿਨ ਮਤਲਬ ਉਹਦੇ ਨਾਲ ਤਾਂ ਸੰਬੰਧਿਤ ਨਹੀਂ।
ਹੂੰ ਹੂੰ
ਕਹਿੰਦਾ ਯਾਰ ਅੱਜ ਨਾ ਉਹ ਸਕੂਲ ਨਾ ਸ਼ਿਵ ਕੁਮਾਰ ਪੜ੍ਹਾਉਣਾ, ਪਤਾ ਨਹੀਂ ਬੱਚੇ ਕਿਹੜੀ ਕਿਹੜੀ ਗੱਲ ਦਾ ਮਤਲਬ ਪੁੱਛ ਲੈਣ।
ਹੂੰ। ਕਿਹੜੇ? ਹਾਂ, ਤੇ ਉਹ ਸਾਹਮਣੇ ਉਦਾਹਰਨ ਰੱਖ ਦਾਂਗੇ।
ਉਹਦੇ ਇਸ ਤਰ੍ਹਾਂ ਇਸ ਤਰ੍ਹਾਂ ਦੀ ਸ਼ਖਸੀਅਤ ਸੀ ਸ਼ਿਵ ਕੁਮਾਰ।
ਹਾਂ। ਹੂੰ
ਸ਼ਿਵ ਦੇ ਬਾਰੇ ਕਿੰਨਾ ਹੀ ਕੁਛ ਹੈ।
ਹੂੰ
ਮੈਂ ਨਾ ਅਕਸਰ ਆਪਣੇ ਮੈਂ ਸ਼ਿਵ ਬਾਰੇ ਬਹੁਤ ਕੁਛ ਕਰਦਾ, ਤੇ ਇੱਕ ਉਦਾਹਰਨ ਇਸ ਤਰ੍ਹਾਂ ਦੀ ਹੈ ਜਿਹੜੀ ਮੈਨੂੰ ਲੱਗਦਾ ਕਿ ਮੈਂ ਅੱਜ ਵੀ ਤੁਹਾਨੂੰ ਸੁਣਾ ਦਿਆਂ।
ਹੂੰ ਹੂੰ
ਮੈਂ ਬਹੁਤ ਵਾਰੀ ਉਹ ਆਪਣੀ ਜ਼ੁਬਾਨ ਤੋਂ ਕਹੀ ਹੋਈ ਹੈ ਗੱਲ।
ਹੂੰ ਹੂੰ
ਸ਼ਿਵ ਕੁਦਰਤ ਦੇ ਬਹੁਤ ਨੇੜੇ ਸੀ ਤੇ ਕੁਦਰਤ ਨਾਲ ਸੰਬੰਧਿਤ ਕੋਈ ਐਸਾ ਵਿਸ਼ਾ ਨਹੀਂ ਜਿਹਦੇ ਤੇ ਸ਼ਿਵ ਨੇ ਆਪਣੀ ਕਵਿਤਾ ਦੇ ਵਿੱਚ, ਆਪਣੇ ਗੀਤ ਵਿੱਚ ਉਹਦਾ ਜ਼ਿਕਰ ਨਾ ਕੀਤਾ ਹੋਵੇ।
ਹੂੰ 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 ਹੂੰ
ਸੁਨੀਲ, ਤੁਸੀਂ ਕਦੀ ਸੁਣਿਆ ਕਿ ਕਿਸੇ ਬੰਦੇ ਨੇ ਸੱਪ ਦੇ ਉੱਤੇ ਸ਼ਾਇਰੀ ਕਹੀ ਹੋਵੇ?
ਹੂੰ ਨਹੀਂ। ਹੂੰ
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਦੁਨੀਆ 'ਚ ਸੱਪਾਂ ਦੀਆਂ ਹਜ਼ਾਰਾਂ ਕਿਸਮਾਂ ਨੇ।
ਹੂੰ
ਇਹਨਾਂ 'ਚੋਂ ਇੱਕ ਸੱਪ ਹੈ ਛੀਂਬਾ ਸੱਪ।
ਹੂੰ
ਕਹਿੰਦੇ ਨੇ ਜੇ ਛੀਂਬਾ ਸੱਪ ਕਿਸੇ ਨੂੰ ਲੜ ਜਾਂਦਾ ਤਾਂ ਬੰਦਾ ਮਰਦਾ ਨਹੀਂ, ਉਹਨੂੰ ਚਾਰ ਪੈਗਾਂ ਜਿੰਨਾ ਨਸ਼ਾ ਹੋ ਜਾਂਦਾ ਹੈ।
ਹੂੰ ਨਸ਼ਾ ਹੋ ਜਾਂਦਾ। ਹੂੰ
ਹੁਣ ਇਹ ਗੱਲ ਯਾਦ ਰੱਖਿਓ ਤੇ ਸ਼ਿਵ ਦੀ ਇੱਕ ਲਾਈਨ ਸੁਣਿਓ ਕਿ ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਤੇਰੇ ਚੁੰਮਣ ਪਿਛਲੀ ਸੰਗ ਵਰਗਾ, ਹੈ ਕਿਰਨਾਂ ਦੇ ਵਿੱਚ ਨਸ਼ਾ ਜਿਹਾ ਕਿਸੇ ਛੀਂਬੇ ਸੱਪ ਦੇ ਡੰਗ ਵਰਗਾ।
ਹੂੰ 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 ਛੇਵੇਂ ਸੱਪ ਦੇ ਡੰਗ ਵਰਗਾ। ਹੂੰ ਹੂੰ
ਬੜਾ ਕੁਝ ਹੁਣ ਉਹ ਉਹ ਸ਼ਿਵ ਨੇ ਆਪਣੀਆਂ ਕਵਿਤਾਵਾਂ ਦੇ ਜ਼ਰੀਏ ਦੱਸਿਆ ਤੁਹਾਨੂੰ ਕਿ ਜਦੋਂ ਸ਼ਾਮ ਹੁੰਦੀ ਹੈ ਨਾ, ਸ਼ਹਿਰ ਤੇਰੇ ਤਰਕਾਲਾਂ ਢਲੀਆਂ।
ਹੂੰ ਹੂੰ
ਤਰਕਾਲਾਂ ਕੀ ਹੁੰਦੀਆਂ, ਲੋਢਾ ਵੇਲਾ ਕੀ ਹੁੰਦਾ, ਆਥਣ ਵੇਲਾ ਕੀ ਹੁੰਦਾ, ਸ਼ਾਮ ਕੀ ਹੁੰਦੀ ਹੈ, ਸੋ ਪੌ ਫੁਟਾਲਾ ਕੀ ਹੁੰਦਾ, ਅੰਮ੍ਰਿਤ ਵੇਲਾ ਕੀ ਹੁੰਦਾ।
ਹੂੰ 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 ਹੂੰ
ਮਤਲਬ ਉਹ ਤੁਹਾਨੂੰ ਨਾ ਸਾਫ਼ ਸਮਝ ਆਉਂਦਾ ਕਿ ਸ਼ਿਵ ਜਿਹੜਾ ਇਹ ਪ੍ਰਤੀਕ ਦੇ ਰਿਹਾ ਹੈ, ਇਹ ਕਿੱਥੇ ਆ ਕੇ ਗੱਲ ਖੜੋਂਦੀ ਪਈ ਹੈ।
ਹੂੰ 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 ਉਹ ਅੱਜ ਰੈਲੇਵੈਂਟ ਹੈ।
ਹਾਂ।
ਜਿਹੜੀ ਮੈਂ ਗੱਲ ਕੀਤੀ ਸੀ ਰੈਲੇਵੈਂਸੀ ਦੀ ਕਿ ਸ਼ਿਵ ਅੱਜ ਵੀ ਕਿਉਂ ਰੈਲੇਵੈਂਟ ਹੈ, ਜਾਂ ਸ਼ਿਵ ਦੀ ਕਵਿਤਾ ਜਾਂ ਸ਼ਿਵ ਦਾ ਜੋ ਕੁਝ ਕਹਿਣਾ ਗੀਤਾਂ ਦੇ ਜ਼ਰੀਏ, ਉਹ ਅੱਜ ਵੀ ਕਿਉਂ ਜ਼ਰੂਰੀ ਹੈ ਸੁਸਾਇਟੀ ਦੇ ਲਈ।
ਹਾਂ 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 ਹਾਂ
ਕੁਦਰਤ ਦੀ ਤੁਸੀਂ ਗੱਲ ਕੀਤੀ ਹੈ, ਉਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅੱਜ ਦੀਆਂ ਪੀੜ੍ਹੀਆਂ ਜਿਹੜੀਆਂ Shiv Kumar Batalvi ਨੂੰ, ਚਾਹੇ ਉਹ ਇਮਤਿਆਜ਼ ਅਲੀ ਦੀਆਂ ਫਿਲਮਾਂ ਦੇ ਰਾਹੀਂ ਸੁਣਦੀ ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਜਾਂ ਇਰਸ਼ਾਦ ਕਾਮਿਲ ਇੱਕ ਕੁੜੀ ਲਿਖਦੇ ਨੇ ਮੈਨੂੰ ਵਿਦਾ ਕਰੋ, ਇੱਕ ਕੁੜੀ ਵੀ ਆਇਆ ਸੀ ਪਿੱਛੇ ਜੇ, ਹੈ ਨਾ?
ਹਾਂ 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 ਮੈਨੂੰ ਵਿਦਾ ਕਰੋ, ਹੂੰ ਹੂੰ ਇੱਕ ਕੁੜੀ ਤਾਂ
ਹਾਂ, ਪਰ ਉਹ ਮੇਰੇ ਕਹਿਣ ਦਾ ਮਤਲਬ ਕਿ ਅੱਜ ਦੀ ਸੁਸਾਇਟੀ ਲਈ, ਅੱਜ ਦੀ ਪੀੜ੍ਹੀ ਲਈ ਸ਼ਿਵ ਨੂੰ ਕਿਵੇਂ ਜੋੜਿਆ ਇਹਨਾਂ ਕਲਾਕਾਰਾਂ ਨੇ ਵੀ, ਉਹ ਅੱਜ ਰੈਲੇਵੈਂਸੀ ਪ੍ਰਮਾਣ ਹੈ ਉਹਨਾਂ ਦੀਆਂ ਲਿਖਤਾਂ ਦੀ।
ਇਹ
ਹੂੰ
ਬੇਸ਼ੱਕ ਬੇਸ਼ੱਕ। ਔਰ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ Punjabi ਦੇ ਇਹੋ ਜਿਹੇ ਕਿੰਨੇ ਹੀ ਸ਼ਬਦ ਨੇ, ਕਿੰਨੇ ਹੀ ਹਜ਼ਾਰਾਂ ਦੀ ਗਿਣਤੀ 'ਚ ਹੋਣਗੇ ਜੇ ਉਹਨਾਂ ਦਾ ਪੂਰਾ ਕਾਵਿ ਪੜ੍ਹਿਆ ਜਾਵੇ।
ਹੂੰ ਹੂੰ ਹੂੰ
ਤੇ ਕੁਝ ਕੁਝ ਸ਼ਬਦ ਇਸ ਤਰ੍ਹਾਂ ਦੇ ਨੇ ਉਹ ਬਹੁਤੇ ਅਲੋਪ ਹੋ ਗਏ ਨੇ, ਲੇਕਿਨ ਸ਼ਿਵ ਨੂੰ ਪਤਾ ਨਹੀਂ ਕਿੱਥੋਂ ਗਿਆਨ ਸੀ।
ਹੂੰ
ਇੱਕ ਮੈਂ ਤੁਹਾਨੂੰ ਇੱਕ ਉਹਦਾ ਮੈਨੂੰ ਬਹੁਤ ਪਿਆਰਾ ਗੀਤ ਲੱਗਦਾ ਕਿ ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ ਕੀਕਨ ਅਰਘ ਚੜਾਏ ਵੇ, ਕਦ ਕੋਈ ਡਾਚੀ ਸਾਗਰ ਖਾਤਰ ਮਾਰੂ ਥਲ ਛੱਡ ਜਾਏ ਵੇ।
ਹੂੰ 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 ਆਹਾ।
ਹੁਣ ਜਿਹੜਾ ਅਰਘ ਸ਼ਬਦ ਹੈ, ਅਰਘ ਸੁਹਾਗ ਨਾਲ ਜੁੜਿਆ।
ਹੂੰ ਹੂੰ ਹੂੰ
ਜਦੋਂ ਕਰਵਾ ਚੌਥ ਦਾ ਵਰਤ ਆਉਂਦਾ ਤੇ ਚੰਦਰਮਾ ਨੂੰ ਅਰਘ ਚੜਾਇਆ ਜਾਂਦਾ, ਸੁਹਾਗਣਾਂ ਅਰਘ ਚੜਾਉਂਦੀਆਂ ਨੇ।
ਹੂੰ ਹੂੰ ਚੜਾਉਂਦੀਆਂ। ਹੂੰ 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 ਹੂੰ
ਜਿਹੜੀ ਪੂਰਨਮਾਸ਼ੀ ਹੈ ਉਹ ਸੁਹਾਗ ਦਾ ਪ੍ਰਤੀਕ ਹੈ, ਜਿਹੜੀ ਮੱਸਿਆ ਹੈ ਉਹ ਹਨੇਰੇ ਦਾ ਪ੍ਰਤੀਕ ਹੈ।
ਹਾਂ।
ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ ਕੀਕਨ ਅਰਘ ਚੜਾਏ ਵੇ, ਕਦ ਕੋਈ ਡਾਚੀ ਸਾਗਰ ਖਾਤਰ ਮਾਰੂ ਥਲ ਛੱਡ ਜਾਏ ਵੇ।
ਹੂੰ ਹੂੰ ਹੂੰ
ਕਿਕਰਾਂ ਦੇ ਫੁੱਲਾਂ ਦੀ ਅੜਿਆ ਕੌਣ ਕਰੇਂਦਾ ਰਾਖੀ ਵੇ, ਕਦ ਕੋਈ ਮਾਲੀ ਮਲਿਆਂ ਵਿੱਚੋਂ ਹਰੀਅਲ ਆਣ ਉਡਾਏ ਵੇ।
ਰਾਖੀ ਵੇ। ਹੂੰ ਹੂੰ
ਇੱਕ ਇੱਕ ਉਹਦੀ ਜਿਹੜੇ ਲੋਕ ਪੁਰਾਤਨ, ਜਦੋਂ ਅੱਜ ਤੋਂ ਪੰਜਾਹ ਸਾਲ ਪੁਰਾਣੀ Punjabi ਦੇ ਨਾਲ ਵਾਬਸਤਗੀ ਰੱਖਦੇ ਹੋਣਗੇ, ਸੁਣਦੇ ਹੋਣਗੇ ਕਿ ਪੀੜਾਂ ਦੇ ਧਰਕੋਨੇ ਖਾ ਕੇ ਹੋ ਗਏ ਗੀਤ ਕੁਸੈਲੇ ਵੇ, ਵਿੱਚ ਨੜੋਏ ਬੈਠੀ ਜਿੰਦੂ ਕੀਕਣ ਸੋਹਲੇ ਗਾਏ ਵੇ।
ਹੂੰ ਹੂੰ ਆਹਾ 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 ਹੂੰ ਹੂੰ ਤਫਸੀਲ, ਹਾਂ।
ਇਹ ਖੈਰ ਇਹਦਾ ਜਦੋਂ ਆਪਾਂ ਇਹਨੂੰ ਸਿੰਪਲੀਫਾਈ ਕਰਾਂਗੇ ਤਾਂ ਉਹ ਬਹੁਤ ਸਮਾਂ ਲੱਗ ਜਾਏਗਾ।
ਹੂੰ ਖੈਰ, Shiv Kumar Batalvi ਬਾਰੇ ਜਿੰਨੀਆਂ ਗੱਲਾਂ ਕਰੀਏ ਥੋੜ੍ਹੀਆਂ, ਪਰ ਜਿਹੜੀਆਂ Shiv Kumar Batalvi ਹੋਰਾਂ ਬਾਰੇ ਤੁਹਾਨੂੰ ਕੁਝ ਅਣਸੁਣੀਆਂ ਗੱਲਾਂ, ਅਣਸੁਣੇ ਕਿੱਸੇ ਭੁਪਿੰਦਰ ਮਲਿਕ ਸਾਹਿਬ ਦੇ ਰਾਹੀਂ ਵਾਇਆ ਉਹਨਾਂ ਦੇ ਪਰਿਵਾਰ ਤੋਂ ਹੁੰਦੇ ਹੋਏ ਇਹਨਾਂ ਤੱਕ ਪਹੁੰਚੇ, ਉਹ ਤੁਹਾਡੇ ਤੱਕ ਅਸੀਂ ਪਹੁੰਚਾਏ ਨੇ। ਤੇ ਜੇ ਤੁਹਾਨੂੰ ਇਹ ਗੱਲਾਂ ਪਹਿਲਾਂ ਨਹੀਂ ਪਤਾ ਸੀ, ਜ਼ਰੂਰ ਕਮੈਂਟ ਕਰਿਓ, ਸ਼ੇਅਰ ਕਰਿਓ, Shiv Kumar Batalvi ਨੂੰ ਚਾਹਣ ਵਾਲਿਆਂ ਤੱਕ ਸ਼ੇਅਰ ਕਰਿਓ ਔਰ ਕੁਦਰਤ ਦੀ ਗੱਲ ਉਹਨਾਂ ਤੱਕ ਪਹੁੰਚਾਇਓ, ਉਹ ਗੱਲ, ਉਹ ਸ਼ਬਦ ਪਹੁੰਚਾਇਓ ਜਿਹੜੇ ਸ਼ਾਇਦ ਅਲੋਪ ਹੁੰਦੇ ਜਾ ਰਹੇ ਨੇ। ਇਹ ਗੱਲਾਂ ਅਕਸਰ ਚੱਲਦੀਆਂ ਰਹਿੰਦੀਆਂ ਨੇ, ਪਰ ਸਾਨੂੰ ਇਹ ਲੱਗਦਾ ਦੋਵਾਂ ਨੂੰ, ਮੇਰੇ ਖਿਆਲ 'ਚ ਮੇਰੀ ਇਸ ਗੱਲ ਦਾ ਇਹ ਵੀ ਹਾਮੀ ਭਰਨਗੇ ਕਿ ਇਹ ਚੀਜ਼ਾਂ, ਇਹ ਗੱਲਾਂ, ਇਹ ਸ਼ਬਦ ਕਦੀ ਅਲੋਪ ਹੋ ਹੀ ਨਹੀਂ ਸਕਦੇ, ਕਿਉਂਕਿ Shiv Kumar Batalvi ਨੂੰ ਜੇ ਇਕਵੰਜਾ ਸਾਲ ਹੋ ਗਏ ਨੇ ਗਿਆਂ ਨੂੰ, ਤੇ ਜਦੋਂ ਉਦੋਂ ਨਹੀਂ ਇਹ ਗੱਲਾਂ ਕਿਤੇ ਗਈਆਂ ਤੇ ਅੱਜ ਕਿਵੇਂ ਜਾਣਗੀਆਂ ਜਾਂ ਅੱਗੇ ਕਿਵੇਂ ਜਾਣਗੀਆਂ। ਇਹ ਹਮੇਸ਼ਾ Shiv Kumar Batalvi ਸਾਡੇ ਨਾਲ ਰਹਿਣਗੇ। ਤੁਹਾਨੂੰ ਇਹ ਗੱਲਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੁਹਾਡਾ ਬਹੁਤ ਸ਼ੁਕਰੀਆ। ਭੁਪਿੰਦਰ ਮਲਿਕ ਹੋਰਾਂ ਦੇ ਨਾਲ ਤੁਹਾਨੂੰ ਇਹ ਗੱਲਬਾਤ, ਤੁਹਾਨੂੰ ਇਹ ਗੁਫ਼ਤਗੂ ਕਿਹੋ ਜਿਹੀ ਲੱਗੀ? ਅਸੀਂ ਇਹਨੂੰ ਅਸੀਂ ਇੰਟਰਵਿਊ ਨਹੀਂ ਕਵਾਂਗੇ ਜਾਂ ਕੋਈ ਪੋਡਕਾਸਟ ਨਹੀਂ ਕਵਾਂਗੇ, ਅਸੀਂ ਤਾਂ ਜ਼ਿੰਦਗੀ ਦੀਆਂ ਗੱਲਾਂ ਕੀਤੀਆਂ ਨੇ, ਉਹ ਗੱਲਾਂ ਕੀਤੀਆਂ ਨੇ ਜਿਹੜੀਆਂ ਸਾਡੇ ਅੰਦਰ ਸੀ, ਜਿਹੜੀਆਂ ਸ਼ਾਇਦ ਤੁਹਾਡੇ ਵੀ ਅੰਦਰ ਸੀ। ਤੁਹਾਡੇ ਅੰਦਰਲੀਆਂ ਗੱਲਾਂ ਦਾ ਹੀ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਅੰਦਰ ਦੀਆਂ ਗੱਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਜ਼ਿੰਦਗੀ ਨੂੰ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈ ਇਸ ਗੁਫ਼ਤਗੂ ਦੇ ਰਾਹੀਂ। ਬਹੁਤ ਸ਼ੁਕਰੀਆ ਮਲਿਕ ਸਾਹਿਬ।
ਸੁਨੀਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਇਹੋ ਜਿਹੇ ਸੰਜੀਦਾ ਵਿਸ਼ੇ ਤੇ ਗੱਲਾਂ ਵੀ ਘੱਟ ਹੁੰਦੀਆਂ ਨੇ।
ਹੂੰ
ਤੇ Shiv Kumar Batalvi, ਜਦੋਂ ਵੀ ਮੈਂ ਸ਼ਿਵ ਦੀ ਕੋਈ ਵੀ ਕਵਿਤਾ ਪੜ੍ਹਦਾ ਤੇ ਮੇਰੇ ਸਿਰਹਨ ਹੁੰਦੀ ਹੈ, ਮੇਰੇ ਗੂਜ਼ ਬੰਪਸ ਉੱਠਦੇ ਨੇ, ਮੇਰੇ ਲੂੰ ਕੰਡੇ ਖੜ੍ਹੇ ਹੁੰਦੇ ਨੇ।
ਹੂੰ ਹੂੰ ਹੂੰ
ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ, ਤੁਸੀਂ ਮੇਰੇ ਦਿਲ ਦੇ ਕਰੀਬ ਗੱਲਾਂ ਕੀਤੀਆਂ। ਬਹੁਤ ਬਹੁਤ ਸ਼ੁਕਰੀਆ ਸੁਨੀਲ।
Thank you sir, thank you, ਬਹੁਤ ਸ਼ੁਕਰੀਆ।